ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਗੁਰੂਸਰ ਪੱਕਾ, ਪਾਤਸ਼ਾਹੀ ਨੌਵੀਂ, ਹੰਡਿਆਇਆ, ਜ਼ਿਲ੍ਹਾ ਬਰਨਾਲਾ। ਨੌਵੇਂ ਪਾਤਸ਼ਾਹ ਜੀ ਦਾ ਇਹ ਪਵਿੱਤਰ ਸਥਾਨ ਬਹੁਤ ਹੀ ਖੁੱਲਾ ਡੁੱਲਾ ਤੇ ਇੱਥੇ ਬਹੁਤ ਵੱਡਾ ਇੱਕ ਸਰੋਵਰ ਸਾਹਿਬ ਵੀ ਆਪਾਂ ਦਰਸ਼ਨ ਕਰਾਂਗੇ। ਸੋ ਆਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਨਾਲ ਨਾਲ ਆਪਾਂ ਇਤਿਹਾਸ ਬਾਰੇ ਵੀ ਸਾਂਝ ਪਾਉਂਦੇ ਹਾਂ। ਸੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੁਰਗੱਦੀ ਤੇ ਸੁਭਾਏਮਾਨ ਹੋਣ ਤੋਂ ਬਾਅਦ ਜਦੋਂ ਅਨੰਦਪੁਰ ਸਾਹਿਬ ਵਸਾ ਕੇ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਉੱਥੋਂ ਚਾਲੇ ਪਾਏ, ਤਾਂ ਗੁਰੂ ਸਾਹਿਬ ਜੀ ਅਨੰਦਪੁਰ ਤੋਂ ਹੁੰਦੇ ਹੋਏ ਮੂਲੋਵਾਲ, ਸੇਖਾ, ਕੱਟੂ, ਫਰਵਾਹੀ ਤੋਂ ਹੰਡਿਆਇਆ ਵਿਖੇ ਪਹੁੰਚੇ। ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ ਕਿ ਆਏ ਕੈ ਹੰਡਿਆਏ ਨਾਮ ਨਗਰ ਆਰਾਮ ਕੀਨੋ, ਗ੍ਰਾਮ ਮੇ ਤਮਾਮ ਮੈਥਾ ਫੈਲਿਓ ਤਾਪ ਰੋਗ ਹੈ। ਆਏ ਗੁਰੂ ਪਾਸ ਜੋ ਨਲਾਏ ਖਾਮ ਤਾਲ ਮੈਂ ਸੋ, ਉਨ ਕੋ ਬਿਲਾਇਓ ਤਾਪ ਪਾਪ ਸਾਮ ਸੋਗ ਹੈ। ਇਸ ਪਿੰਡ ਵਿੱਚ ਗੁਰੂ ਜੀ ਨੇ ਬੋਹੜ ਦੇ ਝੁੰਡ ਵਿੱਚ ਸੋਲਾਂ ਸੌ ਪੈਂਹਠ ਈਸਵੀ ਨੂੰ ਇਸ ਛੱਪੜ ਦੇ ਕਿਨਾਰੇ ਡੇਰਾ ਲਾਇਆ। ਉਹਨਾਂ ਦਿਨਾਂ ਵਿੱਚ ਪਿੰਡ ਵਿੱਚ ਤਪਾਲੀ ਨਾਂ ਦੀ ਬਿਮਾਰੀ ਫੈਲੀ ਹੋਈ ਸੀ। ਪਿੰਡ ਦੀ ਪੰਚਾਇਤ ਨੇ ਆ ਕੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਇਸ ਬਿਮਾਰੀ ਤੋਂ ਛੁਟਕਾਰਾ ਦਿਵਾਓ। ਤਾਂ ਗੁਰੂ ਜੀ ਨੇ ਕਿਹਾ, ਭਾਈ ਇਸ ਛੱਪੜ ਵਿੱਚ ਇਸ਼ਨਾਨ ਕਰੋ, ਬਿਮਾਰੀ ਹਟ ਜਾਵੇਗੀ। ਪਰ ਇਸ ਛੱਪੜ ਵਿੱਚ ਇਸ਼ਨਾਨ ਕਰਨ ਲਈ ਕੋਈ ਵੀ ਤਿਆਰ ਨਹੀਂ ਸੀ, ਕਿਉਂਕਿ ਇੱਥੇ ਨੇੜੇ ਖਟੀਕ ਮੁਸਲਮਾਨ ਖੱਲਾਂ ਰੰਗਦੇ ਸਨ। ਉਹ ਕੁੰਨੀਆਂ ਨੂੰ ਮਸਾਲੇ ਲਾ ਕੇ ਪਾਣੀ ਨਾਲ ਭਰ ਕੇ ਰੱਖਦੇ ਸਨ, ਜਿਨ੍ਹਾਂ ਦਾ ਪਾਣੀ ਛੱਪੜ ਵਿੱਚ ਪੈਂਦਾ ਸੀ। ਇਸ ਲਈ ਗੁਰੂ ਜੀ ਨੇ ਪਹਿਲਾਂ ਆਪ ਇਸ ਛੱਪੜ ਵਿੱਚ ਇਸ਼ਨਾਨ ਕੀਤਾ, ਫਿਰ ਸਾਰੇ ਇਸ਼ਨਾਨ ਕਰਨ ਲੱਗੇ। ਜੋ ਵੀ ਇਸ਼ਨਾਨ ਕਰਦਾ ਸੀ ਉਹ ਠੀਕ ਹੋ ਜਾਂਦਾ ਸੀ। ਇਹ ਛੱਪੜ ਹੁਣ ਗੁਰੂਸਰ ਨਾਮ ਨਾਲ ਪ੍ਰਸਿੱਧ ਹੈ ਤੇ ਬਹੁਤ ਵੱਡਾ ਪਵਿੱਤਰ ਸਰੋਵਰ ਅੱਜ ਵੀ ਇੱਥੇ ਬਣਿਆ ਹੋਇਆ ਹੈ। ਜਿਹੜੀਆਂ ਵੀ ਸੰਗਤਾਂ ਇਸ ਵਿੱਚ ਆ ਕੇ ਇਸ਼ਨਾਨ ਕਰਦੀਆਂ ਨੇ, ਗੁਰੂ ਸਾਹਿਬ ਅੱਜ ਵੀ ਉਹਨਾਂ ਦੇ ਦੁੱਖ ਦੂਰ ਕਰਦੇ ਨੇ। ਤੇ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਬੈਠ ਬਿਰਾਜੇ ਸਤਿਗੁਰੂ ਜਹਾਂ, ਟੋਵਾ ਖਨਿਓ ਹੁਤੋ ਲਘੂ ਤਹਾਂ, ਸੋ ਜਲ ਸੋ ਪੂਰਨ ਤਿਸ ਕਾਲ, ਨੇਤਰ ਚਲਾਏ ਬਿਲੋਕ ਕਿਰਪਾਲ। ਕਰਿਓ ਜਾਏ ਤੁਮ ਇਸੇ ਉਠਾਵਹੁ, ਲਘੂ ਸਰ ਮਹਿ ਮੱਜਨ ਕਰਾਵਹੁ। ਉਤਰ ਜਾਏ ਜਬਰ ਆਛੇ ਹੋਏ, ਬਹੁਰ ਨ ਪ੍ਰਾਪਤ ਸੰਕਟ ਕੋਏ। ਸੋ ਅਬ ਲੋ ਹਮ ਦੇਖਨ ਕਰਿਓ, ਗੁਰਦੁਆਰਾ ਇਸ ਤੀਰ ਨਿਹਾਰਿਓ। ਮਹਿਮਾ ਸਤਿਗੁਰ ਕਹੀ ਪ੍ਰਗਟਾਈ, ਪੁਰ ਹੰਡਿਆਏ ਮਹਿ ਅਬ ਤਾਈ। ਸਭ ਤੋਂ ਪਹਿਲਾਂ ਮਹਾਰਾਜਾ ਕਰਮ ਸਿੰਘ ਪਟਿਆਲਾ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਬੈਠਣ ਵਾਲੀ ਥਾਂ 'ਤੇ ਮੰਜੀ ਬਣਾਈ ਅਤੇ ਇਸ ਅਸਥਾਨ 'ਤੇ ਇੱਕ ਨਿਸ਼ਾਨ ਸਾਹਿਬ ਲਗਵਾਇਆ। ਗੁਰੂ ਘਰ ਦੀ ਸੇਵਾ ਇਸ ਸਮੇਂ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ ਚੱਲ ਰਹੀ ਹੈ ਅਤੇ ਮੱਸਿਆ ਦਾ ਦਿਹਾੜਾ ਇੱਥੇ ਜੋ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਅਤੇ ਦੀਵਾਨ ਸਜਾਏ ਜਾਂਦੇ ਆ। ਗੁਰੂ ਸਾਹਿਬ ਜੀ ਦਾ ਆਗਮਨ ਪੁਰਬ ਸਤਾਈ, ਅਠਾਈ ਅਤੇ ਉਨੱਤੀ ਪੋਹ ਨੂੰ ਮਨਾਇਆ ਜਾਂਦਾ ਹੈ। ਸੋ ਬਹੁਤ ਸਾਰੀਆਂ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਵੀ ਪਹੁੰਚਦੀਆਂ ਨੇ। ਬੜਾ ਸੁੰਦਰ ਸਥਾਨ ਬਣਿਆ ਹੋਇਆ ਹੈ। ਸੋ ਆਪ ਜੀ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਕਿ ਸਾਧ ਸੰਗਤ ਜੀ, ਜਦੋਂ ਆਪ ਜੀ ਨੂੰ ਕਦੇ ਸਮਾਂ ਮਿਲੇ, ਇੱਧਰ ਅੜੀਸਰ ਸਾਹਿਬ ਦਰਸ਼ਨ ਕਰਨ ਆਓ ਜਾਂ ਹੰਡਿਆਇਆ ਧਨੌਲੇ ਵਾਲੀ ਸਾਈਡ ਕਦੇ ਤੁਹਾਡਾ ਚੱਕਰ ਲੱਗੇ ਤਾਂ ਜ਼ਰੂਰ ਇਸ ਸਥਾਨ ਦੇ ਦਰਸ਼ਨ ਆਪ ਵੀ ਕਰਿਓ ਅਤੇ ਆਪਣੇ ਪਰਿਵਾਰਾਂ ਨੂੰ ਵੀ ਕਰਾਇਓ।
ਨੌਵੇਂ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦੇ ਆਪ ਸੰਗਤਾਂ ਨੂੰ ਦਰਸ਼ਨ ਕਰਵਾਉਂਦਿਆਂ ਤੋਂ ਤੇ ਆਪ ਜੀ ਨਾਲ ਇਤਿਹਾਸ ਸਾਂਝਾ ਕਰਦਿਆਂ ਤੋਂ ਸਾਡੇ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਕਿਰਪਾ ਕਰਕੇ ਮਾਫੀ ਬਖਸ਼ਣੀ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਆਪ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।